ਨੌਜਵਾਨ ਗੁਰਲਾਲ ਕਬੱਡੀ ਪਾਉਣ ਲਈ ਵਧੀਆ। ਕਾਲੀਆ ਕਿੱਥੇ ਗਿਆ ਵੀ ਮਨਦੀਪ, ਥੋੜਾ ਗਰਾਊਂਡ ਵਾਲੇ ਪਾਸੇ ਆ। ਲਓ ਜਸ਼ਨ ਅੰਬੇ ਦਾ ਵੀਰ ਲਓ ਡੱਕਣ ਦੀ ਕਰਦਾ ਕੋਸ਼ਿਸ਼। ਆਓ ਸਿੰਘ ਭਿੜ ਪਏ। ਏ ਬੱਲੇ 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 ਬੱਲੇ, ਅੰਬੇ ਦਾ ਵੀਰ ਜਸ਼ਨ ਆਓ ਛਾ ਗਿਆ, ਜੱਫਾ ਲਾ ਗਿਆ। ਆਓ ਜੱਫਾ ਲਾ ਕੇ ਨੌਜਵਾਨ ਨੇ
ਅੰਬਾ ਸੁਰ ਸਿੰਘ ਦਾ, ਦੂਜੇ ਪਾਸੇ ਤਾਬਾ ਮਾਝੇ ਦਾ ਟੈਗਰ ਆ ਮੇਰੇ ਮਿੱਤਰੋ। ਗੱਲਾਂ ਵੱਡੇ ਮੱਲਾਂ ਦੀਆਂ ਚੱਲਦੀਆਂ। ਲਓ ਸਾਹਮਣੇ ਕਬੱਡੀ ਫੇਰ ਪਈ ਹੋਈ ਆ। ਇੱਧਰ ਕਹਿੰਦੇ ਭੀਮ ਭੂਰਿਆਂ ਵਾਲਾ ਭੀਮ, ਭੂਰਿਆਂ ਵਾਲਾ ਭੀਮ, ਭੂਰਿਆਂ ਵਾਲਾ ਭੀਮ ਤੇ ਕਹਿੰਦੇ ਗੁਰਦਿੱਤ ਟਾਰਜਨ।
ਆਓ ਗੁਰਦਿੱਤ ਟਾਰਜਨ। ਕਬੱਡੀ ਹੈ ਦਿਲਬਾਗ ਸਿੰਘ ਜੀ, ਆਪਣੇ ਸਮੇਂ ਦੇ ਮਹਾਨ ਕਬੱਡੀ ਖਿਡਾਰੀ, ਉਹ ਵੀ ਗਰਾਊਂਡ ਵਿੱਚ ਆ ਜਾਣ। ਭਾਲਾ ਪਹਿਲਵਾਨ ਦੀ ਯਾਦ ਕਰੇ, ਪਰ ਜਸ਼ਨ ਸੁਰ ਸਿੰਘੀਆ ਅੰਬੇ ਦਾ ਵੀਰ ਤੇ ਜੱਪ ਖਡੂਰ ਸਾਹਿਬੀਆ, ਇਹ ਟੱਕਰ ਚੋਟੀ ਦੀ ਲੱਗਿਆ ਜ਼ੋਰ ਹੁੰਦੀ ਹੋਈ। ਬੱਲੇ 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 ਬੱਲੇ, ਉਹ ਆਇਆ ਨਜ਼ਾਰਾ ਛੱਡ।
ਸੰਮਾ ਕਬੂਤਰ ਨਾਲ ਸ਼ੇਰਾ ਬਾਈ ਆ ਤੇ ਰਵੀ ਨਵੇਂ ਪਿੰਡ ਗਿਆ ਇਸ਼ਾਰਾ ਕਰੂ ਖੇਡ ਮੈਦਾਨ ਵਿੱਚ। ਇਹ ਬੱਲੇ ਬੱਲੇ ਟਾਵਰ ਟਾਵਰ ਬੱਲੇ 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 ਕਬੱਡੀ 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 ਕਬੱਡੀ।
ਏ ਸੁੱਗੇ ਵਾਲਾ, ਸੁੱਗੇ ਵਾਲਾ ਟਾਵਾ, ਵਾਹ ਵੀ ਸੁੱਗੇ ਵਾਲਾ ਸਾਬੀ ਰੁਕ ਜਾ।
ਆਓ ਮੇਲਾ ਗੂੰਜ।
ਤੇ ਵੱਡੇ ਸਤਿਕਾਰ ਪੁੱਜਦੇ ਕਰਦਾ ਆ ਸਵਰਗੀ ਤਰਸੇਮ ਸਿੰਘ ਭੰਡਾਲ ਦਾ ਪੋਤਾ।